ਸਰੂ ਰਾਮਦਾਸ ਮਹਾਰਾਜ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰੋ ਮਹਾਰਾਜ ਕਿਰਪਾ ਕਰੋ ਸੱਜਿਆ ਪਾਸ਼ਾ ਲਾਵੋ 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 ਜੱਟਾ ਟੁੱਟਦਾ ਨਹੀਂ ਮਹਾਰਾਜ ਦੀ ਮਿਹਰ ਆ ਕੋਣੀ ਛੱਡੂ ਬੋਸਨੀ ਦਾ ਟੁੱਟਦਾ ਨਹੀਂ ਜੱਟਾ ਤਗੜੇ ਹੋ ਜੋ ਬੰਨ ਬੜਾ ਮਜ਼ਬੂਤ ਸਤਿਗੁਰ ਦੀ ਕਿਰਪਾ ਵੜੀ ਆ ਧੰਨ ਮਾਂ ਰੇ ਖਵਾ ਗਿਆ ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ ਕਿਰਪਾ ਕਰੋ ਪੁੱਤ ਇਹ ਨਹੀਂ ਖਲੋਣੀ ਇਹ ਨਹੀਂ ਖਲੋਣੀ ਪੁੱਤ ਮਿੱਟੀ ਨਹੀਂ ਖਲੋਣੀ ਇਹਦੇ ਉੱਪਰ ਪੁੱਤ ਭਰ ਦਿਓ ਛੇਰੋ ਕੋਈ ਨਹੀਂ ਗੱਲ ਆ ਰੇਟਾ ਭਰੋ ਥੱਲੇ ਹੰਬਲ ਕੇ ਗਾਲੀ ਕੋਈ ਨਹੀਂ ਸੁਪਾਰੇ ਛੱਡੋ ਜਕਾਰੇ ਛੱਡੋ ਤਗੜੇ ਹੋ ਗਏ ਜਿੰਨੇ ਜਕਾਰਾ ਛੱਡ ਦਈਏ ਜੋ ਜੀ ਦੱਸੂਗਾ ਪਹਿਲਾ ਅੱਜਾ ਜਿੰਨੇ ਜਕਾਰਾ ਛੱਡ ਸਕਦੇ ਛੱਡ ਦੋ ਨਿੰਦ ਵੀ ਜੇ ਤੁਹਾਡੇ ਕੋਲ ਆ ਲੀਆਂ ਮੇਟਾਂ ਮਸੀਬਤ ਚੱਲ ਜਾਣੀ ਜੋ ਬੋਲੇ ਖੋ ਗਿਆ ਬੋਲੇ ਸੋ ਓ ਆ ਬਾਂਦੇ ਲਾਹਣ ਵੇਖ ਲਓ ਮੇਰੇ ਭਰਾ ਰਿਕਵੈਸਟਾਂ ਦੀ ਗੱਲ ਹੈ